ਬੰਦੇ ਕਹੇ ਬੰਦੇ ਦੀ ਬੱਕਰੀ ਬੰਦ ਨਹੀਂ ਹੈਗੀ, ਵਿਚਾਰਾ ਗਰੀਬ ਇਹ ਵੀ ਨਹੀਂ ਮਾਰਨਾ ਹੈਗਾ ਯਾਰ। ਇਹ ਵੀ ਤੇ ਬਹੁਤ ਮਜ਼ਾ ਗਿਆ ਯਾਰ Ford ਤੇ।
ਹਾਂ,
ਇੱਕ ਜਦੋਂ ਐਂ ਮਾੜਾ ਜਿਹਾ ਹੱਥ ਜਿਹਾ ਮਾਰਦਾ ਨਾ, ਵੈਸੇ ਲੀਟਰ ਜਾਂਦਾ ਹੈ।
ਪੱਕੀ ਗੱਲ ਆ।
ਹਾਂ, ਇਹਨੇ ਵੀ ਫਾਹਾ ਲੈ ਲਿਆ, ਹੁਣ ਘਾਟਾ ਪਊਗੀ।
ਹੈਂ।
ਇਹਨੇ ਮੱਕੀ ਚੱਕਣੀ ਪੰਦਰਾਂ ਹਜ਼ਾਰ ਦੀ,
ਆਹ ਵੀ ਤੇਰੇ ਵਰਗੇ ਨੂੰ।
ਹੂੰ।
ਇਹਨੇ ਤੇਜ਼ੀ 'ਚ ਲੈ ਲਈ ਯਾਰ ਬੱਕਰੀ ਯਾਰ। ਹਲਕਾ ਦੋ ਬੱਚੇ ਨੇ ਯਾਰ, ਬੱਚੇ ਦੇਖ ਲੈਂਦਾ ਹੈ।
ਬਾਈ ਕਿੰਨਾ ਘਾਟਾ ਕਿੰਨਾ ਪੈ ਗਿਆ ਵੇਚਣ ਦਾ?
ਉਹ ਖੜ ਜਾ, ਘਾਟਾ ਕਿਹੜਾ ਮੈਂ
ਘਾਟਾ ਨਾ ਬਸ ਵੀਰ ਬਣ ਕੇ।
ਘਾਟਾ ਨਾ ਬਚਣ ਦਾ।
ਮੈਂ ਹੁਣ ਤੂੰ ਛੇੜ ਨਾ ਕਰਨਾ, ਛੇੜ ਯਾਰ।
ਇਹ ਵੀ ਨਾ ਹੁਣ ਕੋਈ ਗੱਲ ਆ।
ਇਹਦਾ ਜਿਹੜਾ ਕੁਝ ਕੁਝ ਹੋ ਗਿਆ ਹੋ ਗਿਆ ਯਾਰ। ਵੀ ਚੰਗੀ ਆ ਵਿਚਾਰੇ ਦੀ, ਮਾੜੀ ਹੈ
ਉਹ ਠੀਕ ਆ ਫਿਰ ਇਹਨੂੰ ਪੁੱਛ ਲੈ ਯਾਰ, ਦੇਣੀ ਆ ਕਿਵੇਂ ਕੁਛ ਕਰਨਾ, ਫੇਰ ਫੇਰ ਹੀ ਫਾਇਦਾ ਹੈ।
ਪੁੱਛ ਲੈ ਮਤਾ ਇਹ।
ਬਸ ਫਿਰ ਕਹਿਦਾ ਤੈਨੂੰ ਮੈਂ,
ਬੱਕਰੀ ਲੈਣਾ।
ਆਹ ਬੱਕਰੀ ਸੌਦਾ।
ਜਿਹੜਾ ਤੈਨੂੰ ਕਿਹਾ ਸੀ ਤੈਨੂੰ ਕਹਿਤਾ ਬਸ ਹੁਣ।
ਹਾਂ,
ਤੈਨੂੰ ਕਹਿ ਰਿਹਾ ਜਾ
ਉਹ ਇੱਥੇ ਤਾਂ ਨਹੀਂ ਚੜ੍ਹਦੀ ਹੈਗੀ ਭਰਾਵਾ, ਕੋਈ ਹੋਰ ਲੈ ਲਈ ਜਿਹਨੇ ਲੈਣੀ ਹੈ, ਪਰ ਵਿਕਣ ਦਾ ਮਾਂ ਬਾਪ ਬੋਲੀ ਯਾਰ।
ਹਾਂ
ਉਹਦਾ ਗੱਲ ਤੇਰੀ ਠੀਕ ਹੈ ਚਾਚਾ।
ਜਿਵੇਂ ਜਿਹੜਾ ਮਾਰਾ ਤੇ ਜਿਹੜਾ ਤੇਰਾ ਧਨ ਉਹੀ ਹਿਸਾਬ ਨਾਲ ਵਿਕਣੀ ਹੈ।
ਠੀਕ ਆ ਨਾ ਗੱਲ?
ਜੇ ਚੰਗੀ ਬਰੀਡ ਦੀ ਬੱਕਰੀ ਹੁੰਦੀ ਉਸ ਹਿਸਾਬ ਨਾਲ ਵਿਕਦੀ। ਇਹਦਾ ਕਹਿੰਦਾ
ਮੈਂ
ਇਹ ਬਰੀਡ।
ਮੇਮਣੇ ਮੇਮਣੇ ਬੱਕਰੀ ਨਿੱਕੀ ਜੀ ਹੈ।
ਕਹਿਦਾ ਯਾਰ ਬਸ ਜਿਹੜਾ ਤੈਨੂੰ ਕਹਿਦਾ ਬਸ ਠੀਕ ਆ ਯਾਰ।
ਜਾਂਦੀ ਐ ਨਹੀਂ, ਮੇਰਾ ਤਾਂ ਤੈਨੂੰ ਵੀ ਨਹੀਂ ਮਾਰਨਾ ਹੈਗਾ ਆਪਾਂ ਨੇ, ਨਾ ਉਹਨੂੰ ਮਾਰਨਾ। ਕਿਉਂ ਵੀ ਤੈਨੂੰ ਕਿਵੇਂ ਦੱਸ ਲੱਗਦੀ ਹੈ ਯਾਰ?
ਬਸ ਬਸ ਤੈਨੂੰ ਕਿਹਾ ਸੀ ਪੰਦਰਾਂ, ਤੈਨੂੰ ਕਹਿਤਾ ਯਾਰ।
ਜਿਹਦਾ ਯਾਰ ਪੰਦਰਾਂ ਪੰਦਰਾਂ ਬੱਕਰੀ ਬਣਦੀ ਨਹੀਂ ਹੈਗੀ ਯਾਰ ਇਹ।
ਬਸ ਤੈਨੂੰ ਵੀ ਕਿਹਾ ਤਾਂ ਹੈਗਾ ਜੀ।
ਨਹੀਂ, ਜਦੋਂ ਪੰਦਰਾਂ ਦੀ ਕਹੇ ਬੰਦੇ ਦੀ ਬੱਕਰੀ ਬਣਦੀ ਨਹੀਂ ਹੈਗੀ, ਵਿਚਾਰਾ ਗਰੀਬ ਇਹ ਵੀ ਨਹੀਂ ਮਾਰਨਾ ਹੈਗਾ ਯਾਰ। ਇਹ ਵੀ ਤੇ ਬਹੁਤ ਮਜ਼ਾ ਗਿਆ ਯਾਰ Ford ਤੇ।
ਹਾਂ, ਥੋੜਾ।
Ford ਹੈ।
ਹਾਂ,
Ford ਤੇ ਆਇਆ ਰਾਟੇ ਮਾਰਦਾ।
ਫਾਰਮ ਟਰੈਕ ਸੱਠ।
ਇੱਕ ਜਦੋਂ ਐਂ ਮਾੜਾ ਜਿਹਾ ਹੱਥ ਜਿਹਾ ਮਾਰਦਾ ਨਾ, ਵੈਸੇ ਲੀਟਰ ਜਾਂਦਾ ਹੈ।
ਪੱਕੀ ਗੱਲ ਆ।
ਹਾਂ, ਜਾਂਦੀ
ਹੈ ਬਾਈ ਓਏ।
ਜਾਂ ਫਿਰ ਲਿਖਾਈ ਕਰਾ ਦਾਂਗੇ, ਹੋਰ ਕੀ ਆ।
ਬ- ਬੰਦਾ ਤਾਂ
ਲੀਟਰ ਗੱਲ ਤਾਂ ਲੀਟਰ ਦੀ ਆ, ਤੂੰ ਕਹਿੰਦਾ ਲਿਖਾਈ ਕਰਾ ਦਾਂਗੇ।
ਨਾ ਤਾਂ ਲਿਖਾਈ ਤੇ ਬਣੀ ਬੱਕਰੀ ਲੈਣਾ ਲੈ ਲੈ,
ਦੇਖੀ ਆ ਕੰਮ ਨਹੀਂ ਕਰਨਾ।
ਥੱਲੇ ਨਹੀਂ ਆਉਂਦੀ ਹੈਗੀ ਬਾਈ।
ਦੇਣੀ ਨੀ ਰਾਜੂ, ਆਪਾਂ
ਜੇ ਮੈਂ ਇੱਕ ਮਿੰਟ
ਪਹਿਲਾਂ
ਆ ਵੇਚਣੀ ਵੀ ਆ,
ਜਮਾ ਨਾ
ਤਾਂ ਨਾ
ਆ ਆਪਾਂ ਘਰੇ ਥੋੜੀ ਖੜਾਉਣੀ ਆ, ਉਹਦਾ ਕੋਈ ਚੱਕਰ ਨਹੀਂ।
ਲੈ ਯਾਰ, ਕੋਈ ਹੋਰ ਲੈ ਜੂ।
ਆਪਾਂ ਉਹ ਤੈਨੂੰ ਦੱਸਤਾ ਤੂੰ।
ਮੈਂ ਕੋਈ ਚੀਜ਼ ਨਹੀਂ ਲੈਣਾ।
ਉਹ ਨਹੀਂ ਤੂੰ ਮੰਨੀ ਤੇ ਐ ਨਹੀਂ ਗੱਲ, ਉਹ ਫੇਰ ਸੌਦਾ ਖਰਾਬ ਹੋਊਗਾ, ਉਹਦਾ ਕੀ ਫਾਇਦਾ।
ਨਵੇੜ ਦੇ, ਨਵੇੜ ਦੇ।
ਬਸ ਤੈਨੂੰ ਪਤਾ ਵਾ।
ਮੈਂ ਨੰਗੀ ਕਰ ਦੂੰ ਬੱਕਰੀ ਨੂੰ, ਵਾਲਾ ਪੰਜ ਸੌ ਰੁਪਇਆ
ਨਹੀਂ ਨਹੀਂ
ਹੁਣ ਕੀ ਕੱਪੜੇ ਪਾਏ
ਹੋਰ ਲੈ ਜੂ।
ਤੂੰ ਉਹਦਾ ਕੋਈ ਚੱਕਰ ਨਹੀਂ, ਤੂੰ ਰਿਹਾ ਇੱਧਰ ਆ।
ਨੇ?
ਚੱਲ ਜਾ ਉਧਰ।
ਅੱਛਾ।
ਉਹ ਐ ਯਾਰ ਵਿਚਾਰਾ ਇਹ ਵੀ ਨਹੀਂ ਮਾਰਨਾ ਹੈਗਾ ਯਾਰ।
ਉਹ ਤੂੰ ਰਿਹਾ ਤਾਂ।
ਕਿਹੜਾ ਪਿੰਡ ਆ ਬਾਈ ਤੇਰਾ?
ਪਟਨਾ ਬਾਈ।
ਪੱਠਲਾ।
ਅੱਠੋਂ ਪਿੰਡ।
ਹਾਂ ਹਿਸਾਬ ਨਾਲ ਇਹਨੂੰ ਪੁੱਛ ਲੈ, ਇਹਨੂੰ ਪੁੱਛ
ਹੋਰ ਨੇੜੇ ਵਗ ਜਾ, ਲਵੇ ਵਗ ਜਾ,
ਉਧਰੇ ਲਵੇ ਆ, ਉਹਦੇ ਲਵੇ
ਲੈ ਇੱਕ ਦਿਨ ਦੇਣੀ ਕਿੱਥੇ ਆ।
ਐ ਇਹਨਾਂ ਦਾ ਬੜਾ ਕਿਸੇ ਦਾ ਮਾਲ
ਹੋ ਜਾ ਉਹਦੇ।
ਜਮਾ ਨੇੜੇ ਵਗ ਜਾ।
ਖਾਣਾ ਉਹਦਾ ਫੜ ਯਾਰ, ਸਾਢੇ ਪੰਦਰਾਂ
ਉਹਦੇ ਨੇੜੇ
ਬਾਅਦ ਤੈਨੂੰ ਕਹਿ
ਦੀ ਦੇ ਦੇ ਯਾਰ।
ਹੋ ਜਾ ਇਹਦੇ।
ਕਹਿਦਾ ਤੈਨੂੰ ਮੈਂ ਤੈਨੂੰ ਕਿਹਾ ਸੀ
ਨਾ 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 ਨਾ
ਹੈਂ, ਸਾਢੇ ਪੰਦਰਾਂ ਦੀ
ਪੰਦਰਾਂ ਤੈਨੂੰ ਕਹਿਤਾ ਯਾਰ।
ਨਾ
ਉਹ ਨਹੀਂ ਮਿੱਠੂ, ਉਹ ਨਹੀਂ,
ਇਹਦਾ ਯਾਰ ਕਹੀ ਜਾਂਦਾ ਇਹਦਾ ਇਹਦਾ ਆਪ ਕਹਿਣ ਦੀ।
ਇੱਕੋ ਹੀ ਕਹਿ ਸਿੱਧੀ ਲੈਣੀ ਤੁਹਾਡੀ ਮਰਜ਼ੀ ਆ, ਵੀਹ ਤੋਂ ਇੱਕ ਰੁਪਈਆ ਘੱਟ ਨਹੀਂ ਦਿੰਦਾ, ਸਿੱਧੀ
ਹਾਂ ਹਾਂ,
ਉਹਦਾ ਕੀ ਫਾਇਦਾ ਬਈ ਯਾਰ, ਉਹਦਾ ਸਾਨੂੰ ਪਤਾ ਹੀ ਸੀ ਯਾਰ, ਉਹਦਾ ਕੀ ਫਾਇਦਾ,
ਗੱਲ ਹੈ। ਇੱਕੋ ਹੀ ਗੱਲ ਨਿਬੇੜਦੀ ਬਤਾ ਚਾਚਾ, ਇਹ ਤੋਂ ਘੱਟ ਮੈਂ ਦੇਣੀ ਹੀ ਨਹੀਂ।
ਉਹਦਾ ਤੇਰੀ ਚੀਜ਼ ਆ ਕਿ ਨਹੀਂ ਵੀ
ਪੱਚੀ ਤੋਂ ਮੈਂ ਵੀਹ ਤੇ ਆ ਗਿਆ, ਤੂੰ ਹਿਸਾਬ ਲਾ ਲੈ।
ਲਾੜਾ ਕੋਈ ਗੱਲ ਨਹੀਂ।
ਭਾਣ ਦੀ ਮਾਂ।
ਇਹਦਾ ਅਸੀਂ ਵੀ ਬਈ ਯਾਰ ਚੌਦਾਂ ਲਾਇਆ ਸੀ ਕਿ ਨਹੀਂ ਵੀ। ਉਹ ਐਂ ਤਾਂ ਮੰਗਦੇ ਤੀਹ ਮੰਗ ਕੇ ਆਇਆ ਵੀ ਸਮੇਂ ਮੈਂ ਦਸ ਘੱਟ ਗਿਆ ਉਹਦਾ ਕੋਈ
ਸੋਲਾਂ ਦੀ ਬੱਕਰੀ ਦੇਣੀ ਹੈ।
ਨਾ ਚਾਚਾ, ਮੈਂ ਤੈਨੂੰ ਇੱਕੋ ਗੱਲ ਨਿਬੇੜਤੀ।
ਫਾਇਦਾ ਨਹੀਂ।
ਖੜ ਜਾ, ਪੈਰ ਲਾ ਕੇ ਖੜ ਜਾ, ਤੇਰੀ ਬੱਕਰੀ ਬਚੂਗਾ ਵੀਰੇ, ਤੈਨੂੰ ਪਾਣੀ ਫੇਰ ਪੀਆਈ ਯਾਰ।
ਖੜਾ ਮੈਂ ਇੱਧਰ ਖੜੇ ਨਾ ਖੜੇ।
ਪਾਣੀ ਕਿਹੜਾ ਹਾੜ ਦਾ ਮਹੀਨਾ ਗਾ। ਮੈਂ ਕਿਹਾ ਧੁੱਪ ਲੱਗਣ ਲੱਗੀ ਹੈ। ਹੁਣ ਕਿੰਨੇ ਤਰ੍ਹਾਂ ਯਾਰ ਕੇਸ ਅੜ ਗਿਆ। ਨਹੀਂ ਆਏ ਨਹੀਂ ਯਾਰ, ਇਹ ਮੁੰਡਾ ਬੱਕਰਾ ਮੈਨੂੰ ਉਮੀਦ ਹੀ ਦੇਣੀ ਆ ਬੱਕਰੀ।
ਸੌ ਖਾ ਕੇ ਸੌਦੇ ਨੂੰ ਨੇ ਯਾਰ, ਫਿਰ ਤਾਂ ਕੋਈ ਫਾਇਦਾ ਨਹੀਂ ਕਿ ਨਹੀਂ ਵੀ।
ਸੋਲਾਂ ਲਾਤਾ ਯਾਰ,
ਹੁਣ ਤੈਨੂੰ ਵੀ ਪਤਾ ਬੱਕਰੀ ਵੀ ਛੋਟੀ ਹੋਈ ਆ ਬਈ, ਸਹੀ ਪੈਸੇ ਲਾਏ ਹੁਣ, ਠੀਕ ਆ ਨਾ?
ਘਾਟਾ ਪੈਂਦਾ ਬਾਈ ਉਹਦਾ।
ਯਾਰ ਘਾਟਾ ਵਾਧਾ ਹੋਊਗਾ ਬਾਈ।
ਹਾਂ ਬੱਚੇ ਚਾਹ ਫਿਰ ਰਹੇ ਨੇ ਮਿੱਠੂ ਯਾਰ, ਹੋਰ ਕੀ ਆ ਯਾਰ।
ਨਹੀਂ ਇਹਦਾ ਤੇਰੀ ਮਰਜ਼ੀ ਯਾਰ, ਤੇਰੀ ਮਰਜ਼ੀ ਯਾਰ।
ਹਾਂ ਚਾਹ ਰਹੇ ਨੇ ਫਿਰ ਉਹਦਾ ਵਾ ਦੋ ਤੇ ਆਪਣੇ ਚੱਲਦੀ ਵੀ ਨਹੀਂ, ਠੀਕ ਆ ਨਾ?
ਉਹ ਇੱਥੇ ਦੱਸ ਦੇਣਾ।
ਮਾਈਕ ਲਾ ਲਾ ਸਦੀਕ
ਆਪਾਂ ਕਿਹੜਾ
ਓਹੋ,
ਬੱਕਰੀ ਉਹ ਵਿਕੂਗੀ।
ਲਾਤਾ ਯਾਰ, ਉਹ ਨਹੀਂ ਵਿਕਦੀ, ਤੂੰ ਗਾਹਾਂ ਕਿੱਥੇ ਵੇਚੇਗਾ ਤੂੰ ਇਹਨੂੰ? ਤੂੰ ਤੈਨੂੰ ਪਤਾ ਹੀ ਆਪਾਂ ਹੀ ਮੰਡੀਆਂ 'ਚ ਹੀ ਵੇਚ ਲੀਆਂ।
ਤੂੰ ਕਿੱਥੇ ਕਹਿੰਦਾ ਉੱਥੇ ਉੱਥੇ ਕਹਿੰਦਾ
ਨਹੀਂ ਆਉਣਾ ਹੈਗਾ, ਕੀ ਫਾਇਦਾ, ਕਿਹੜਾ ਹੋ ਜੂਗਾ।
ਕਹਿੰਦਾ ਹੋਰ ਇੱਕ ਮਾਰੀ ਨੇ
ਨਾ ਨਹੀਂ ਹੋਣਾ ਹੈਗਾ ਮਿੱਠੂ, ਦੂਧ ਤੇ ਨਹੀਂ ਚੱਲਣੀ,
ਯਾਰ ਬਾਈ ਪੂਰੇ ਪਤਾ ਨੂੰ ਛੱਡ ਯਾਰ ਹੁਣ ਪੂਰਾ ਨੂੰ ਯਾਰ। ਇਹਦਾ ਕਿਤੇ ਘੱਟੇ ਪੈ ਜਾਂਦਾ, ਕਿਤੇ ਨਫਾ ਵੀ ਹੋ ਜਾਂਦਾ।
ਨਹੀਂ ਹੋਣਾ ਹੈਗਾ
ਕੋਈ ਇਹਦਾ ਕਰਮਾਂ ਦੀ ਗੱਲ ਹੈ।
ਹੁੰਦਾ ਤਾਂ ਫਿਰ ਆਈ ਆ ਬਾਈ।
ਉਹਨਾਂ ਦਾ ਪੰਜ ਬੱਕਰੇ ਬੱਕਰਾ ਇਹ ਨਹੀਂ ਪਤਾ ਹੁਣ ਘੱਟ ਨਾ ਵੇਚਣ ਜੇ ਨਫੇ ਨਾ ਵੇਚਣ ਯਾਰ।
ਉਹ ਕਈ ਵਾਰੀ ਤੇਜ਼ ਲੈਤੀ ਹੋਏ ਦੀ ਵਿਚਾਰੇ ਦੀ ਹੁਣ ਇਹ ਤਾਂ
ਹਾਂ ਹਾਂ ਇਹ ਤੇਜ਼ ਚੱਕਰੀ ਯਾਰ, ਹੁਣ ਇਹ ਤੇਜ਼ ਲੈ ਦੀ ਹੁਣ ਡਾਊ ਤਾਂ ਲਾ ਇਹ ਬੱਕਰੀ ਦਾ ਡਾਊ ਕੀ ਰੁਪਈਏ ਅੱਜ ਜੇ ਅੱਜ ਲਾ ਦੇ ਜੇ ਕੱਲ੍ਹ ਲਾ ਦੇ
ਤੇਜ਼ ਲੈ ਲਈ ਇਹਨੇ,
ਮਿੱਠੂ, ਇੱਥੇ ਦੂਧ ਤੇ ਆਪਣੇ ਚੱਲਣੀ ਨਹੀਂ ਹੈਗੀ, ਤੈਨੂੰ ਮੈਂ ਦੱਸਾਂ ਗੱਲ।
ਕਦੋਂ ਕਦੋਂ ਉੱਚੇ
ਕਿਆ ਤੈਨੂੰ ਕਹਿਤਾ ਜਾਂ ਕਹਿਤਾ, ਤੂੰ ਕਿਹੜਾ ਜ਼ਮਾਨਤ ਤੋਂ ਕਹਿੰਦਾ ਆਪਾਂ ਭੱਜ ਨਹੀਂ ਖੜੇ ਆ।
ਖੜਤਾ ਜਾ ਕਰ ਤੂੰ ਤੇਰੇ ਗਲ ਪੈਂਦੀ ਇਹ ਤੂੰ ਹੋਰ ਨੂੰ ਭਾਈ
ਚਾਹ ਕੋਈ ਗੱਲ ਨਹੀਂ, ਫਿਰ ਹੋਰ ਨਹੀਂ ਵੀ ਲੈਣੀ ਹੋਈ ਆ, ਚੱਲ ਕੋਈ ਨਾ,
ਤੂੰ ਖੜਤਾ ਜਾ ਕਰ, ਨੰਗੀ ਨਹੀਂ ਕਰਦਾ ਬੱਕਰੀ ਨੂੰ ਮੈਂ ਇਹਨੂੰ ਭਲਾ ਮਨਾ ਤਾਂ ਲਾਵਾਂ।
ਚੱਲ ਚੱਲ ਕੋਈ ਨਾ,
ਹਜੇ ਵੀ ਨਹੀਂ ਤੈਨੂੰ ਕੰਮ ਮੰਨਦਾ।
ਚਾਹ ਕੋਈ ਨਾ, ਆਪਾਂ ਕੱਚਾ ਮੁੱਲ ਲਾਇਆ ਤੇ
ਕੱਚਾ ਮੁੱਲ ਨਹੀਂ ਬਈ, ਦਸਾਂ ਕਰ ਕੀ ਹੈ ਗੱਲ ਮੰਨ ਲੈ ਮੇਰੀ ਬੇਬੇ ਤੋਂ
ਹਾਂ ਆਪਾਂ ਪੱਕੇ ਮੁੱਲ ਲਾਇਆ ਤੇ ਜਮਾ।
ਮਰਜ਼ੀ ਕਰ ਲੈ।
ਮਰਜ਼ੀ ਨਹੀਂ।
ਵੇਚ ਦੇ ਯਾਰ।
ਦੇਖ ਆਪਦੀ ਮੈਂ ਮੈਂ ਤੋਂ ਲਾਉਂਗਾ ਭਰਾਵਾ, ਜੇ ਤੈਨੂੰ ਘੱਟ ਪਾਉਂਦੀ ਜੇ ਵਾਧਾ ਪਾਉਂਦੀ ਹੈ, ਮੇਰਾ ਕੰਮ ਪਾਉਣੀ ਦਾ ਮੈਂ ਤਾਂ ਤੇਰੇ ਤੇਰੇ ਉਹਦੇ ਚੱਕੂ ਯਾਰ।
ਉਹਦਾ ਵਿੱਚੋਂ ਲੈਣੇ ਨੇ ਯਾਰ, ਇਹਨਾਂ ਨੇ ਕਿੰਨੀ ਬਣਨਾ। ਕਿੰਨੇ ਦੱਸਤਾ ਦੇ,
ਬਸ ਬੇਇੱਜ਼ਤੀ ਬੱਕਰੀ ਯਾਰ, ਹੁਣ ਮੈਂ ਕਾਹਨੂੰ ਗੱਲਾਂ ਹੋ ਗਈਆਂ ਨੇ ਯਾਰ।
ਫਿਰ ਵੀ ਦੱਸਤਾ ਦੇ।
ਮੈਂ ਹੀ ਦੱਸਦਾਗਾ ਤੈਨੂੰ, ਥਾਪੀ ਮਾਰ ਕੇ ਦੱਸੂ ਮੈਂ ਤਾਂ ਹੁਣ
ਕੋਈ ਨਾ
ਆਪੀ ਮਾਰ ਫਿਰ ਚੱਲ।
ਥਾਪੀ ਮਾਰੂ ਅੱਜ ਯਾਰ। ਲੈ ਮਾਰ ਥਾਪੀ, ਇਹਦੀ ਕਦਰ ਕਰ ਦੇ ਦਾੜੀ ਤੋਂ ਥਾਪੀ ਦੀ। ਸਤਾਰਾਂ ਹਜ਼ਾਰ ਦੀ ਬੱਕਰੀ ਹੋ ਗਈ ਯਾਰ, ਬਸ ਰੱਖ ਪਾ ਹੋਰ ਓਏ।
ਇਹ ਕੋ ਲਾਈ ਜਾਂਦਾ ਫਿਰ ਤੈਨੇ, ਇਹ ਕਹਿੰਦੇ ਨੇ ਪੈਸੇ ਦੇ ਪੈਸੇ ਦੇ ਤੂੰ ਐ ਨਹੀਂ ਕਹਾਂ
ਲੈ ਪੈਸੇ ਦੇ, ਮਾਈਕ ਮਾਈਕ ਫੜਾਵੇਂਗਾ ਉਹਨੂੰ ਤੂੰ?
ਤੂੰ ਟਾਈਮ ਹੁੰਦਾ ਬਾਈ, ਤੇਰੀ ਕਿਸਮ ਦੀ ਕੀ ਆ ਇਹ?
ਆ
ਉਲਝ ਗਿਆ ਸੀਗਾ।
ਉਦੋਂ ਨੰਗਾ ਹੋਇਆ ਨਹੀਂ ਪੜਾਕਾ ਹੋਰ ਪੈ
ਨਹੀਂ ਬਾਈ, ਨਸ਼ਾ ਕਰਕੇ ਉਹਦਾ ਨੰਗਾ ਹੋਏ ਤੋਂ ਬਾਅਦ ਇਹਨੇ ਉਹਦਾ ਨੰਗਾ ਕਰਿਆਗਾ।
ਬਾਈ ਕਹਿੰਦਾ ਮੈਨੂੰ ਘਾਟਾ ਪੈਂਦਾ ਫਿਰ ਵੇਚ।
ਇਹਦਾ ਇਹਨੇ ਫਾਹਾ ਲੈ ਲਿਆ, ਹੁਣ ਘਾਟਾ ਪਊਗੀ।
ਹੈਂ
ਇਹਨੇ ਮੱਕੀ ਚੱਕਣੀ ਪੰਦਰਾਂ ਹਜ਼ਾਰ ਦੀ,
ਹੂੰ,
ਇਹਨੇ ਤੇਜ਼ੀ ਚ ਲੈ ਲਈ ਯਾਰ ਬੱਕਰੀ ਯਾਰ। ਹਲਕਾਂ ਦੋ ਬੱਚੇ ਨੇ ਯਾਰ, ਆਹ ਬੱਚੇ ਦੇਖ ਲੈਂਦਾ ਆ। ਬੱਕਰੀ ਨੂੰ ਦੇਖੇ
ਹਾਂ
ਜਾ ਕੇ ਬਾਹਣ ਬੂਹਣ ਬਾਲਾ ਵਧੀਆ ਰਿਹਾ Ford ਤੇ।
Ford ਨਹੀਂ ਹੈਗਾ ਇਹ, ਹੋਰ ਕਿਹੜਾ ਹੈਗਾ?
Ford ਹੀ ਹੈ, Ford ਦਾ ਹੈਗਾ, ਹੋਰ ਕੀ ਆ ਯਾਰ,
ਥੋੜੀ ਆ
Ford ਹੈ।
ਆਹ ਦੇ ਕੀ ਲਿਖਿਆ ਹੋਇਆ ਇਹ?
ਕੀ ਰੱਖਿਆ ਤੇ ਮੈਂ ਸਾਡੂਆ
ਕਹਿੰਦਾ ਵੀ ਗੇੜਾ
ਸਾਡੂ ਆ ਚਾਚਾ ਤੇਰਾ ਇਹ?
ਜਮਾ ਛਕਾ।
ਹੈ ਬਾਈ ਸਗਾ ਹੈਂ
ਹਾਂ ਛਾਲੀ ਆਉਂਦੇ ਵਰਗੀ, ਆਉਂਦੇ ਵਰਗੀ ਛਾਲੀ ਸਾਡੀ।
ਇਹ ਬੱਚਾ ਕਰਕੇ ਵਿਕ ਗਈ।
ਟੁੱਟੇ ਭੱਜੀ ਗਾਂ ਕੱਢ ਲਈ ਯਾਰ।
ਕੋਈ ਨਾ ਪੂਰੀ ਕਰਾਂਗੇ, ਟੁੱਟ ਭੱਜ ਨੂੰ ਕੀ ਹੁੰਦਾ, ਆਪਾਂ ਕਿਹੜਾ ਘੱਟ ਦੇਵਾਂਗੇ। ਆ ਜਾ ਪੂਰੀ ਨਾ, ਇੱਕ ਵਾਰ ਟਰਾਈ ਹੋਰ ਮਾਰ।
ਗਣ ਲੈ ਛੋਟੇ ਛੋਟੇ ਵੀ।
ਬਾਈ ਕਿੰਨਾ ਘਾਟਾ ਕਿੰਨਾ ਪੈ ਗਿਆ ਵੇਚਣ ਦਾ?
ਉਹ ਖੜ ਜਾ, ਘਾਟਾ ਘੜਾ ਬਾ
ਘਾਟਾ ਨਾ ਬਸ ਵੀਰ ਬਣ ਕੇ।
ਘਾਟਾ ਨਾ ਬਚਣ।
ਮੈਂ ਹੁਣ ਤੂੰ ਛੇੜ ਨਾ ਕਰਨਾ, ਛੇੜ ਯਾਰ।
ਇਹ ਵੀ ਨਾ ਹੁਣ ਕੋਈ ਗੱਲ ਆ।
ਇਹਦਾ ਜਿਹੜਾ ਕੁਝ ਕੁਝ ਹੋ ਗਿਆ ਹੋ ਗਿਆ ਯਾਰ।
ਅੱਛਾ।
ਇਹਦਾ ਕਿਤੇ ਘਾਟਾ ਵੀ ਹੋ ਜਾਂਦਾ ਹੈ, ਕਿਤੇ ਨਫਾ ਵੀ ਹੋ ਜਾਂਦਾ।
ਹਾਂ,
ਇਹਦਾ ਨਿਸ਼ਾਨ ਤੇ ਜਦੋਂ ਬੰਦਾ ਮਰਦਾ ਨਹੀਂ, ਇਹਦਾ ਹੀ ਚੱਲੀ ਜਾਂਦਾ ਹੁੰਦਾ।
ਵਪਾਰ 'ਚ ਦੋਨੇ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ।
ਵਾਧੇ ਘਾਟੇ ਹੁੰਦੇ ਹੀ ਰਹਿੰਦੇ ਨੇ।
ਠੀਕ ਆ, ਇੱਕ ਵਾਰ ਮੈਂ ਵੀ ਟਰਾਈ ਮਾਰਦਾ।
ਲੈ ਤੂੰ ਦੁਬਾਰੇ ਤੂੰ ਗੱਲ ਲਾ ਹੁਣ
ਆਹੋ ਮੈਂ ਵੀ ਐਂ ਗਿਣ ਕੇ ਹੋ
ਬਾਅਦ ਸਦੀਕ ਨੂੰ ਫੜਾ ਦੇ, ਐਂ ਕਰੀ ਜਾਏ।
ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ,
ਸਦੀਕ ਨੂੰ ਦੇਣਗੇ। ਸਦੀਕ ਦਾ ਬੋਹਣੀ ਕਰੀ ਐ।
ਸਦੀਕ ਦੀ ਥਾਪੀ ਦੀ ਕਦਰ ਕਰ ਗਿਆ
ਮੋਣੀ ਦਾ ਯਾਰ।
ਅੱਠ ਹਜ਼ਾਰ,
ਹਾਂ,
ਬੰਦਾ ਦਾੜੀ ਦੀ।
ਨੌ ਹਜ਼ਾਰ, ਦਸ ਹਜ਼ਾਰ,
ਇਹਨੂੰ ਮੈਂ ਗੱਲ ਕਹੀ ਸੀ, ਮੈਂ ਆਪਣੀ ਕਦਰ ਕਰਦੀ
ਨਾ
ਗਿਆਰਾਂ ਹਜ਼ਾਰ,
ਯਾਰ।
ਠੀਕ ਹੈ, ਠੀਕ ਹੈ।
ਬਾਰਾਂ ਹਜ਼ਾਰ, ਤੇਰਾਂ ਹਜ਼ਾਰ,
ਖਾਸੇ ਟਾਈਮ ਬਾਅਦ ਜ਼ਿਆਦਾ
ਬੱਕਰਾ ਬੱਕਰੀ ਬੇਗੀ ਨਹੀਂ,
ਚੌਦਾਂ ਹਜ਼ਾਰ,
ਹਾਂ,
ਇਹ ਅੱਜ ਹੁਣ ਅੜ ਜਾਂਦੀ,
ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ,
ਅੜ ਜਾਂਦੀ ਫਿਰ, ਅੜ ਜਾਂਦੀ।
ਇਹ ਅੜ ਜਾਂਦੀ।
ਆ ਲੈ।
ਉਹ ਨਿਆਣੇ ਨੇ ਮੇਮਣੇ ਹੁਣ।